ਉਹ ਫੂਰ ਮੈ ਜਾਣਾ ਸੀ ਆਪਾਂ ਨੂੰ ਮੈਂ ਤੇਰੇ ਤੇ ਤੇਰੇ ਤੋ ਯਾਰ 9 ਵਜੇ ਨੂੰ ਬੱਸੀ ਹੀ ਫੜਦਾ ਇਹਨੂੰ ਮੈਂ 70 ਰੁਪਏ ਖਰਚੇ ਤਾਂ ਮੇਰੇ ਕੋਲ ਪਹਿਲਾਂ ਮੈਂ ਕਿਹਾ ਬੋਲਟ ਮੋਟਰਸਾਈਕਲ ਜਿਹੜਾ 500 ਰੁਪਏ ਆਉਂਦਾ ਉਹ ਲੈ ਲਾ ਪਹਿਲੀ ਵਾਰ ਬਾਬਾ ਮੈਂ ਆ ਕੋਈ ਨਵਾਂ ਹੀ ਸੀ ਨਵੇਂ ਦਾ ਪਾੜਨ ਦਾ ਨਹੀਂ ਬੋਲਟ ਮੋਟਰਾਂ ਦੇ ਵਿੱਚ ਹੀ ਵਾਹ ਬੋਲਟ ਲਾ ਕੇ ਬੋਲਟ ਲਾ ਕੇ ਬੱਸੀਆਂ 13 ਤੋਂ 70 ਚ ਚਰਚ ਜਾਂਦੀ ਤੂੰ ਤਾਂ ਖੇੜੇ ਮੈਂ ਚੱਲੇ ਬਰੋ ਸਾਹਮਣੇ ਨਹੀਂ ਘੱਲਦਾ ਅੱਗੇ ਪਿੱਛੇ ਲੱਗ ਲੱਗ ਇਹਨਾਂ ਬੋਲਟ ਮੋਟਰਲ ਮੈਂ ਕਦੀ ਬੜੀਆਂ ਮਿਲਾਈਆਂ ਨੇ ਸਾਈਕਲ ਦੇ ਦੋ ਬੋਲਟਾਂ ਦੇ ਬੜਿਆ ਉਹ ਹਾਲ ਚੰਗਾ ਹੋਵੇ ਪੰਤ ਭਾਈ ਨੂੰ ਜਿਹੜਾ ਇਹ ਲੱਗਦਾ ਹੈ ਇਹ ਜਿਹੜਾ ਆਉਣਾ ਅੱਗੇ ਕੀ ਜਰ ਗੱਲ ਕਰਨੀ ਹੈ ਬਲੌਗ ਦਾ ਕੋਈ ਕੁਝ ਤੋਣ ਕਿਸੇ ਨੂੰ ਤਾਂ ਹੀ ਚੁਆਣਾ ਉਹ ਮੈਂ ਨਹੀਂ ਹਰ ਉਹ ਨਹੀਂ ਉਹ ਮੁੜ ਕੇ ਰੱਖਣਾ ਤੇ ਮੇਰੀ ਗੱਲ ਸੁਣੋ ਜੇ ਤੀ ਫਾਰਕ 버ਗਰ ਖਾ ਕੇ ਆ ਦੋ ਤੇ 버ਗਰ ਖਾ ਕੇ ਭਾਈ ਤਾਂ ਮੈਂ ਕਹਿਣਾ ਲੱਗਦੀ ਉਹ ਮੈਂ ਹੀ ਮੌਲੀ ਤੇ ਰਹਿਣਗੇ ਪੂਰਾ ਉਹ ਜੱਫਾ ਲੱਗੇ ਮੈਂ ਕਹਾਂ ਲੈ ਜਾ ਮਨਜੋਤ ਆਹ ਤੇ ਖੁਸ਼ੀ ਰਾਂ ਹੋਵੇ ਜੀ ਦੇ ਆਖੋ ਨੇ ਸੀਗੇ ਖੁਸ਼ੀ ਦੇ ਅੱਛਾ ਇਹ ਵੀ ਬਹੁਤ ਵੱਡਾ ਬੰਦਾ ਹੋਇਆ